ਸੋ AMBADKar ਊਰਜਾ ਭਵਨ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ ਜੀ ਪਹੁੰਚੀ ਹੈ ਆਪਣੇ ਟੀਮ ਦੇ ਨਾਲ ਔਰ ਪਿਛਲੇ ਦਿਨੀ AMBADKar ਊਰਜਾ ਭਵਨ ਨੂੰ ਆਪਣੇ ਲੈਂਡ ਫੰਡ ਦੇ ਵਿੱਚੋਂ ਇਹਨਾਂ ਨੇ 20 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀ ਔਰ ਚੌਥੀ ਮੰਜ਼ਿਲ ਦੇ ਉਦਘਾਟਨ ਵਾਸਤੇ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ, ਧੰਨਵਾਦ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਤੁਹਾਡੇ ਵੱਲੋਂ ਦਿੱਤਾ ਫੰਡ ਅੱਜ ਉਸ ਦਾ ਮਤਲਬ ਸਹੀ ਜਿਹੜਾ ਇਸਤੇਮਾਲ ਉਹ ਹੋਣ ਜਾ ਰਿਹਾ?
ਬਹੁਤ ਖੁਸ਼ੀ ਹੁੰਦੀ ਹੈ ਜਦ ਫੰਡ ਕਿਤੇ ਨਾ ਕਿਤੇ ਅੱਛੀ ਜਗ੍ਹਾ ਤੇ ਲੱਗੇ। ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੱਥੇ ਜ਼ਿਆਦਾ ਬੰਦਿਆਂ ਨੂੰ ਸਹੂਲਤ ਮਿਲੇ, ਜਿੱਥੇ ਜ਼ਰੂਰਤ ਹੋਏ ਉੱਥੇ ਦਈਏ। ਤੇ ਅੱਜ ਜਿਹੜੀ ਚੌਥੀ ਮੰਜ਼ਿਲ ਤੇ 20 ਲੱਖ ਦਾ ਹੋ ਰਿਹਾ, ਇਹ ਅਸਲੀ ਵਧਾਈ ਦੇ ਪਾਤਰ ਇੱਥੋਂ ਦੇ ਹੀ ਲੋਕ ਹੈਗੇ ਨੇ। ਇਹ ਮੈਂ ਤਾਂ ਕੇਅਰ ਟੇਕਰ ਹੈ, ਪੈਸੇ ਇਹਨਾਂ ਦੇ ਨੇ, ਇਹਨਾਂ ਨੇ ਤਾਕਤ ਦਿੱਤੀ ਔਰ ਉਹੀ ਪੈਸੇ ਇਹਨਾਂ ਤੇ ਲੱਗ ਰਹੇ ਨੇ।
ਮੈਡਮ, ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਜਾਂ ਇਸ ਤੋਂ ਪਹਿਲਾਂ ਵੀ ਤੁਹਾਨੂੰ ਇਸ AMBADKar ਊਰਜਾ ਭਵਨ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ?
ਨਹੀਂ, ਪਹਿਲੀ ਵਾਰੀ ਆ ਰਹੀ ਹਾਂ।
ਪਹਿਲੀ ਵਾਰੀ ਆ ਰਹੇ ਔਰ ਬਹੁਤ ਖੁਸ਼ੀ ਹੋਈ ਹੈ, ਤੁਸੀਂ ਬਹੁਤ ਵੱਡਾ ਕੰਮ ਕੀਤਾ ਹੈ।
ਹਾਂ, ਪਹਿਲੀ ਵਾਰ।
ਔਰ ਜੱਸਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਖਾਸ ਮੌਕੇ?
ਅੱਜ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਐਮਪੀ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਆਪਣੇ ਬਹੁਤ ਹੀ ਦਿਲ ਖੋਲ ਕੇ, ਦਿਲ ਦੀਆਂ ਗਹਿਰਾਈਆਂ ਤੋਂ ਸਮਝਦੇ ਹੋਏ 20 ਲੱਖ ਰੁਪਇਆ ਜੋ ਕੋਚਿੰਗ ਸੈਂਟਰ ਲਈ ਦਿੱਤਾ ਹੈ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। PSCB, Scheduled Caste Power Engineer and Officer Association plus Power of Social Unity, ਕਿਉਂਕਿ ਸਾਡਾ ਬਹੁਤ ਵੱਡਾ ਇਹ ਸੰਗਠਨ ਆ ਦੋਨੋਂ, ਤੇ ਇਸ ਕਰਕੇ ਮਹਾਰਾਣੀ ਜੀ ਅੱਜ ਇੱਥੇ ਆਏ ਹੈ, ਸਾਨੂੰ ਬਹੁਤ ਖੁਸ਼ੀ ਹੈ ਕਿਉਂਕਿ ਇਹਨਾਂ ਦਾ ਆਪਣਾ ਇਲਾਕਾ ਹੈ, ਆਪਣਾ ਘਰ ਹੈ, ਆਪ ਹੀ ਇਹਨਾਂ ਦਾ ਸਾਰਾ ਕੁਝ ਦੇਣਾ। ਇਹਨਾਂ ਨੇ ਦਿਲ ਖੋਲ ਕੇ ਵੀ ਪੈਸੇ ਵੀ ਜਿਹੜੇ ਭੇਜੇ ਆ, ਇਹ ਨਹੀਂ ਵੀ 2-4 ਲੱਖ ਰੁਪਈਆ ਜਾਂ ਲੱਖ ਰੁਪਈਆ, 20 ਲੱਖ ਰੁਪਈਆ ਬੜਾ ਦਿਲ ਖੋਲ ਕੇ ਦਿੱਤਾ। ਜਿੰਨੇ ਵੀ ਉਹਨਾਂ ਦੇ ਨਾਲ ਆਏ ਆ, ਮੈਂ ਮੇਅਰ ਸਾਹਿਬ ਜਿੰਨੇ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਪਹਿਲੀ ਵਾਰ ਵੀ ਆਏ ਆ। ਅੱਗੇ ਵੀ ਮੈਂ ਬੇਨਤੀ ਕਰੂੰਗਾ ਕਿ ਇਹ ਭਵਨ ਲੋਕਾਂ ਲਈ ਹੈ, ਲੋਕਾਂ ਵਾਸਤੇ ਹੈ, ਲੋਕਾਂ ਦੇ ਕੰਮ ਆਉਣ ਲਈ ਅਸੀਂ ਇਹ ਕੰਮ ਕਰ ਰਹੇ ਹਾਂ, ਨਾ ਕਿ ਸਾਡਾ ਕੋਈ ਬਿਜ਼ਨਸ ਹੈ। ਅਸੀਂ ਇੱਥੇ ਸਰਵਿਸ ਪ੍ਰੋਵਾਈਡ ਕਰਦੇ ਹਾਂ, ਕੋਈ ਬਿਜ਼ਨਸ ਪ੍ਰੋਵਾਈਡ ਨਹੀਂ ਕਰਦੇ।
ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ। ਮੇਰੇ ਬਹੁਤ ਹੀ ਸਤਿਕਾਰਯੋਗ ਮੇਅਰ ਸਾਹਿਬ ਸੰਜੀਵ ਬਿੱਟੂ।
ਮੈਂ ਪਟਿਆਲਾ ਦਿਹਾਤੀ ਜਿਹੜੀ ਸਾਡੀ ਇੱਕ ਬਹੁਤ ਵੱਡੀ ਪੰਜਾਬ ਦੀ ਸਭ ਤੋਂ ਵੱਡੀ ਮੈਂ ਕਹਿੰਦਾ ਅਸੈਂਬਲੀ ਬਣ ਗਿਆ, ਕਿਉਂਕਿ ਉਰੇ ਦੋ ਜਿਹੜੇ ਪਹਿਲਾਂ ਮਹਾਰਾਜਾ ਅਮਰਿੰਦਰ ਸਿੰਘ ਜੀ ਨੇ ਸਾਨੂੰ ਯੂਨੀਵਰਸਿਟੀ ਲਾਅ ਦੀ ਦਿੱਤੀ, ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਪਟਿਆਲਾ ਹਲਕੇ ਨੂੰ ਮਿਲੀ, ਦਿਹਾਤੀ ਨੂੰ, ਤੇ ਉਸ ਦੇ ਨਾਲ ਸਾਨੂੰ ਸਪੋਰਟਸ ਯੂਨੀਵਰਸਿਟੀ ਜਿਹੜੀ ਸਾਨੂੰ ਮਿਲੀ। ਉਸ ਤੋਂ ਬਾਅਦ ਮੈਂ ਅੱਜ ਵਿਸ਼ੇਸ਼ ਤੌਰ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਤੇ ਸਾਡੇ ਜੱਸਲ ਸਾਹਿਬ ਦਾ ਤੇ ਸਾਰੀ ਕਮੇਟੀ ਦਾ ਧੰਨਵਾਦੀ ਹਾਂ ਕਿ ਜਿਹੜੇ ਅੱਜ ਸਭ ਤੋਂ ਵੱਡਾ ਜਿਹੜਾ ਜ਼ਰੂਰਤ ਹੈ, ਹਰ ਚੀਜ਼ ਦਾ ਲੰਗਰ ਲੱਗ ਰਿਹਾ, ਅੱਜ ਦਵਾਈਆਂ ਦਾ ਲੱਗ ਰਿਹਾ, ਖਾਣ ਦਾ ਲੱਗ ਰਿਹਾ, ਮਕਾਨ ਬਣਾ ਕੇ ਦੇ ਰਹੀ ਹੈ। ਕਿਤੇ ਨਾ ਕਿਤੇ ਸਿੱਖਿਆ ਦੇ ਖੇਤਰ ਦੇ ਵਿੱਚ ਜੋ ਸਾਡੀ ਜ਼ਿੰਮੇਵਾਰੀ ਬਣਦੀ ਸੀ, ਇਹ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਹੈ ਤੇ ਸਾਨੂੰ ਅੱਜ ਆਪਣਾ ਮੈਕਸਿਮਮ ਫੰਡ ਜਿਹੜਾ ਇਹ ਸਿੱਖਿਆ ਦੇ ਵਾਸਤੇ ਵਰਤਣ ਦੀ ਲੋੜ ਹੈ। ਮਹਾਰਾਣੀ ਪ੍ਰਨੀਤ ਕੌਰ ਜੀ ਦੀ ਇਹ ਸੇਧ ਜਿਹੜੀ ਸਾਨੂੰ ਦਿੱਤੀ ਹੈ, ਅਸੀਂ ਇਸ ਨੂੰ ਅੱਗੇ ਵਧਾਵਾਂਗੇ। ਤੇ ਪਟਿਆਲਾ ਦਿਹਾਤੀ ਹਮੇਸ਼ਾ ਜਿਹੜਾ ਹਿੰਦੁਸਤਾਨ ਦੇ ਵਿੱਚੋਂ ਮੈਂ ਕਹਿ ਸਕਦਾ ਸਭ ਤੋਂ ਵੱਡਾ ਹਲਕਾ ਜਿੱਥੇ ਇੰਨੀਆਂ ਵੱਡੀਆਂ ਯੂਨੀਵਰਸਿਟੀਆਂ ਸਾਨੂੰ ਦਿੱਤੀਆਂ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਤੇ ਮਹਾਰਾਜਾ ਅਮਰਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸੋ ਸੰਜੀਵ ਬਿੱਟੂ ਜੀ ਜਿਹੜੇ ਮੇਅਰ ਸਾਹਿਬ ਨੇ, ਔਰ ਉਹਨਾਂ ਨੇ ਬਿਲਕੁਲ ਇਹ ਜਿਹੜੀਆਂ ਯੂਨੀਵਰਸਿਟੀ ਹੋਈ, ਐਜੂਕੇਸ਼ਨ ਹੋਇਆ ਔਰ ਉਸ ਖੇਤਰ ਦੇ ਵਿੱਚ ਉਹਨਾਂ ਨੇ ਜੋ ਕੈਪਟਨ ਅਮਰਿੰਦਰ ਸਿੰਘ ਨੇ ਔਰ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਪਰਿਵਾਰ ਨੇ ਜੋ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹਨਾਂ ਨੇ ਜ਼ਿੰਦਗੀ ਦਾ ਇੱਕ ਇੱਕ ਪਲ ਦਿੱਤਾ ਹੈ, ਸਾਡੇ ਪਟਿਆਲੇ ਨੂੰ ਦਿੱਤਾ ਹੈ। ਬਹੁਤ ਬਹੁਤ ਮੁਬਾਰਕਾਂ ਮੈਡਮ, ਤੁਹਾਡੇ ਵੱਲੋਂ ਵੀ, ਪੂਰੇ ਆਵਾਮ ਵੱਲੋਂ ਵੀ। ਅੱਜ ਤੁਸੀਂ ਬਹੁਤ ਵੱਡਾ ਕਦਮ ਚੱਕਿਆ। Thank you very much.
ਤੁਹਾਡਾ ਧੰਨਵਾਦ, ਧੰਨਵਾਦ ਇਲਾਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ। ਔਰ ਜਿਹੜੀ ਇਹ ਅੰਬੇਡਕਰ ਊਰਜਾ ਭਵਨ ਦੇ ਵਿੱਚ ਸਾਡੇ ਜਿਹੜੇ ਪਿਛੜੇ ਹੋਏ ਲੋਕ ਜੋ ਵਧੀਆ ਕੋਚਿੰਗ ਵਗੈਰਾ ਲਈ ਨਹੀਂ ਜਾ ਸਕਦੇ, ਮੇਰੇ ਖਿਆਲ 'ਚ ਇਸ ਤੋਂ ਵੱਡਾ ਕੋਈ ਕੰਮ ਨਹੀਂ ਕਰ ਸਕਦਾ ਕਿ ਉਹਨਾਂ ਨੂੰ ਕੋਚਿੰਗ ਦੇਣ ਔਰ ਉਹ ਉੱਠ ਕੇ ਅੱਗੇ ਆਉਣ ਔਰ ਆਪਣਾ ਅੱਛਾ ਹਿੱਸਾ ਲੈਣ ਸਾਡੇ ਇਸ ਸੁਸਾਇਟੀ ਦੇ ਵਿੱਚ। Thank you.
ਮਿਹਰਬਾਨੀ।
Thank you.
ਮਿਹਰਬਾਨੀ।
ਬਹੁਤ ਹੀ ਸਤਿਕਾਰਯੋਗ ਸਾਹਮਣੇ ਬੈਠੇ ਹੋਏ ਸਾਰੇ ਇਲਾਕਾ ਵਸਨੀਕ ਔਰ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਪੋਸੂ ਦੇ ਜਿਹੜਾ ਅੱਜ ਇਹ ਫੰਕਸ਼ਨ ਹੈਗਾ, ਜੱਸਲ ਜੀ, ਉਹਨਾਂ ਦੀ ਸਾਰੀ ਟੀਮ ਜਿਹੜੀ ਆਈ ਹੋਈ ਹੈ, ਸੰਜੀਵ ਬਿੱਟੂ ਜੀ, ਸਾਡੇ ਮੇਅਰ ਸਾਹਿਬ, ਸਾਡੇ ਇੱਥੋਂ ਦੇ ਪ੍ਰਧਾਨ ਗੁਰਧਿਆਨ ਜੀ, ਜ਼ਿਲ੍ਹਾ ਪਰਿਸ਼ਦ ਮੈਂਬਰ ਰਣਧੀਰ ਜੀ, ਬਲਾਕ ਸੰਮਤੀ ਚੇਅਰਮੈਨ ਲੱਖਾ ਜੀ, ਪਟੇੜੀ ਜੀ, ਸਾਡੇ ਬਹੁਤ ਹੀ ਇੱਕ ਇੰਪੋਰਟੈਂਟ ਵਿੰਗ ਦੇ ਕਿਸਾਨਾਂ ਦੇ ਜੋ ਪ੍ਰਧਾਨ ਹੈ ਡਿਸਟ੍ਰਿਕਟ ਦੇ, ਔਰ ਸਾਡੇ ਜਿਹੜੇ ਮੇਰੇ ਨਾਲ ਐਸਸੀ ਸੈੱਲ ਦੇ ਸਾਡੇ ਮੁਖੀ ਔਰ ਡਿਪਟੀ ਮੇਅਰ ਸੋਨੂ ਸੰਗਰ ਜੀ, ਸਾਡੇ ਯੂਥ ਦੇ ਬਹੁਤ ਹੀ ਸਰਗਰਮ ਪ੍ਰਧਾਨ ਨਿਖਿਲ ਜੀ, ਵਿਜੇ ਕੁੱਕਾ ਜੀ, ਜੋ ਸਾਡੇ ਮੰਡਲ ਦੇ ਪ੍ਰਧਾਨ ਹੈ, ਸਾਹਮਣੇ ਬੈਠੇ ਹੋਏ ਹਰਭਜਨ ਜੀ ਸਰਪੰਚ ਸਾਹਿਬ, ਗੁਰਿੰਦਰ ਗੁਪਤਾ ਜੀ ਜਨਰਲ ਸੈਕਟਰੀ ਜੀ, ਔਰ ਕੌਣ ਰਹਿ ਗਿਆ?
ਵਿਜੇ ਕੁੱਕਾ ਜੀ,
ਜੇ ਮੈਥੋਂ ਜਿਹਦਾ ਨਾਂ ਨਹੀਂ ਲਿੱਤਾ ਨਾ ਮੈਂ, ਉਹਦਾ ਇਹ ਮਤਲਬ ਹੈ ਕਿ ਓਨਾ ਹੀ ਮੇਰੇ ਲਈ ਉਹ ਸਤਿਕਾਰਯੋਗ ਹੈ ਜਿਨ੍ਹਾਂ ਜਿਨ੍ਹਾਂ ਦੇ ਮੈਂਨੇ ਨਾਮ ਲਿੱਤੇ ਨੇ। ਖਾਸ ਕਰਕੇ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬੱਚੀਆਂ ਜੋ ਇੱਥੇ ਆਈਆਂ ਨੇ। ਜੱਸਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਹ ਤਾਂ ਮੈਂ 1.5 ਘੰਟਾ ਲੇਟ ਗਈ ਹਾਂ ਅਗਲੇ ਪ੍ਰੋਗਰਾਮ ਦੇ ਲਈ, ਔਰ ਮੇਰੀ ਆਦਤ ਨਹੀਂ ਮੈਂ ਕਿਤੇ ਲੇਟ ਹੋਵਾਂ, ਪਰ ਤੁਹਾਡਾ ਪ੍ਰੋਗਰਾਮ ਮੈਂ ਸੋਚਦੀ ਹਾਂ ਜੇ ਕੋਈ ਤੁਲਨਾ ਕਰੀਏ ਕਿ ਕਿਸ ਚੀਜ਼ ਦੀ ਅਹਿਮੀਅਤ ਦੇਣੀ ਚਾਹੀਦੀ ਹੈ, ਉਹ ਤੁਹਾਡੇ ਵਰਗੇ ਹੀ ਪ੍ਰੋਗਰਾਮਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਜਿਹੜਾ ਕੱਲ੍ਹ ਹੈ, ਹਰ ਇੱਕ ਮਾਂ-ਬਾਪ ਆਪਣੇ ਬੱਚਿਆਂ ਲਈ ਸੋਚਦਾ ਕਿ ਸਾਡੇ ਨਾਲੋਂ ਵਧੀਆ ਕਰਨ, ਔਰ ਸਾਡੇ ਜਿਹੜੇ ਅਗਲੇ ਬੱਚੇ ਨੇ, ਖਾਸ ਕਰਕੇ ਐਸਸੀ, ਐਸਟੀ, ਓਬੀਸੀ ਦੇ, ਜਿਨ੍ਹਾਂ ਦੇ ਲਈ ਇਹ ਸਹੂਲੀਅਤ ਬਣੀ, ਇਹ ਸਭ ਤੋਂ ਅਹਿਮ ਚੀਜ਼ ਹੈ ਸਾਡੇ ਲਈ ਕਿ ਇਹ ਵਰਗ ਨੂੰ ਉਹੋ ਜਿਹਾ ਹੀ ਸਿਸਟਮ ਪ੍ਰਾਪਤ ਹੋਏ। ਬਹੁਤ ਕੁਝ ਅੱਗੇ ਨਾਲੋਂ ਤਰੱਕੀ ਹੋ ਗਈ 50 ਸਾਲਾਂ 'ਚ, ਪਰ ਹਾਲੇ ਤਰੱਕੀ ਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ। ਔਰ ਇਹ ਬੱਚੇ ਸਾਰੇ ਵਰਗਾਂ ਦੇ ਨਾਲ ਇਸ ਤਰ੍ਹਾਂ ਹੀ ਇਹਨਾਂ ਦੇ ਦਿਮਾਗ ਹੁੰਦੇ ਨੇ, ਇਹਨਾਂ ਦੀਆਂ ਇੱਛਾਵਾਂ ਹੁੰਦੀਆਂ ਨੇ, ਪਰ ਜੇ ਇਹਨਾਂ ਨੂੰ ਕੋਈ ਜ਼ਰੀਆ ਮਿਲ ਜਾਏ, ਉਸ ਦੇ ਰਾਹੀਂ ਇਹ ਬਹੁਤ ਵਧੀਆ ਤਰੀਕੇ ਨਾਲ ਆਪਣੇ ਦੇਸ਼ ਦੀ, ਕੌਮ ਦੀ ਔਰ ਆਪਣੀ ਜਗ੍ਹਾ ਲੈ ਸਕਦੇ ਨੇ ਸਾਡੇ ਇਸ ਸਿਸਟਮ ਦੇ ਵਿੱਚ, IAS ਬਣਨ, ਹੋਰ ਬਣਨ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਇੰਨਾ ਵਧੀਆ ਇੰਸਟੀਚਿਊਟ ਇੱਥੇ ਖੁੱਲਿਆ ਹੈ। 20 ਬੱਚਿਆਂ ਤੋਂ ਤੁਸੀਂ ਸ਼ੁਰੂਆਤ ਕਰ ਰਹੇ ਹੋ, ਉਹ ਵੀ ਬਹੁਤ ਹੈ, ਕਿਉਂਕਿ ਹੌਲੀ ਹੌਲੀ ਹੋ ਕੇ ਸਾਰਾ ਕੰਮ ਹੁੰਦਾ ਹੈ। ਔਰ ਬਾਬਾ ਸਾਹਿਬ AMBADKar ਜੀ, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਸਾਡੀ ਕਨਸਟੀਟਿਊਸ਼ਨ ਬਣਾਈ, ਮੇਰੇ ਖਿਆਲ 'ਚ ਉਹਨਾਂ ਦੀ ਰੂਹ ਨੂੰ ਬਹੁਤ ਸ਼ਾਂਤੀ ਮਿਲਦੀ ਹੋਊਗੀ ਕਿ ਸਾਡੇ ਜਿਹੜੇ ਬੱਚੇ ਨੇ, ਸਾਡੇ ਵਰਗੇ, ਉਹਨਾਂ ਨੇ ਤਾਂ ਇੱਕ ਅੱਖ ਨਾਲ ਸਾਰੇ ਦੇਸ਼ ਨੂੰ ਦੇਖਿਆ ਔਰ ਉਹੀ ਦੇਸ਼ ਉਹਨਾਂ ਦੇ ਬੱਚਿਆਂ ਨੂੰ ਜੇ ਅੱਗੇ ਲੈ ਕੇ ਆਏ ਤਾਂ ਮੇਰੇ ਖਿਆਲ 'ਚ ਬਹੁਤ ਵਧੀਆ ਗੱਲ ਹੈ। ਔਰ ਜਿਨ੍ਹਾਂ ਜਿਨ੍ਹਾਂ ਨੂੰ ਰੱਬ ਨੇ ਮੌਕਾ ਦਿੱਤਾ ਜ਼ਿੰਮੇਵਾਰੀ ਲਈ, ਜਿਸ ਤਰ੍ਹਾਂ ਤੁਸੀਂ ਸੁਸਾਇਟੀ ਵਾਲੇ ਜੱਸਲ ਜੀ ਔਰ ਸਾਰੀ ਟੀਮ ਕਰ ਰਹੇ ਹੋ, ਤੁਹਾਡਾ ਮੈਂ ਇੱਥੋਂ ਧੰਨਵਾਦ ਕਰਦੀ ਹਾਂ ਕਿ ਇਹ ਕੰਮ ਤੁਸੀਂ ਕਰ ਰਹੇ ਹੋ ਔਰ ਸਾਡੇ ਦੇਸ਼ ਦੇ ਵਿੱਚ ਇੱਕ ਅੱਛੀ ਜਗ੍ਹਾ, ਜਿਨ੍ਹਾਂ ਨੂੰ ਉਹ ਮੌਕਾ ਨਹੀਂ ਮਿਲਦਾ, ਉਹਨਾਂ ਨੂੰ ਤੁਸੀਂ ਅੱਗੇ ਆ ਕੇ ਲੈ ਕੇ ਆਓਗੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਔਰ ਮੈਂ ਆਸ ਰੱਖਦੀ ਹਾਂ ਕਿ ਇਹ ਜਿਹੜਾ ਵਧੀਆ ਤੁਸੀਂ ਬਣਾਇਆ ਊਰਜਾ ਭਵਨ, AMBADKar ਊਰਜਾ ਭਵਨ, ਇਹ ਬਹੁਤ ਤਰੱਕੀ ਕਰੇ, ਸਾਨੂੰ ਬਹੁਤ ਵਧੀਆ ਬੱਚੇ ਅੱਗੇ ਸਾਡੇ ਦੇਸ਼ ਦੀ ਵਾਗਡੋਰ ਫੜਨ ਦੇ ਲਈ ਭੇਜਣ। ਬਹੁਤ ਬਹੁਤ ਧੰਨਵਾਦ। ਜੈ ਭੀਮ।